ਕੋਈ ਵੀ ਬੰਦਾ ਇੱਦਾਂ ਦਾ ਤੁਹਾਨੂੰ ਮਿਲੂਗਾ, ਤੁਹਾਡੀ ਜਿੰਨੀ ਪੋਜ਼ੀਟਿਵ ਐਨਰਜੀ ਹੁੰਦੀ ਆ, ਸਾਰੀ ਚੂਸ ਕੇ ਲੈ ਜਾਂਦੇ ਨੇ।
ਜੀ।
ਇਹੋ ਜਿਹੀਆਂ ਗੱਲਾਂ ਕਰਨਗੇ ਉਹ ਨੈਗੇਟਿਵਿਟੀ ਵਾਲੀਆਂ। ਅਤੇ ਕਈ ਬੰਦੇ ਮੈਂ ਇੱਦਾਂ ਦੇ ਦੇਖੇ ਨੇ, ਜਦੋਂ ਉਹਨਾਂ ਨੂੰ ਮਿਲੋ, ਉਹਨਾਂ ਨੂੰ ਹੱਥ ਮਿਲਾਓ, ਉਹਨਾਂ ਦੀਆਂ ਗੱਲਾਂ ਸੁਣੋ, ਤਾਂ ਤੁਹਾਨੂੰ ਮੋਟੀਵੇਟ ਕਰ ਜਾਂਦੇ ਨੇ ਉਹ।
ਜੀ। ਜੀ।
ਕਹਿੰਦੇ ਕੁਛ ਨਹੀਂ, ਤੁਹਾਨੂੰ ਉਹਨਾਂ ਨੂੰ ਦੇਖ ਕੇ ਐਂ ਹੁੰਦਾ ਵੀ ਯਾਰ ਹਾਂ ਯਾਰ ਇਹ ਬੰਦਾ ਕੁਛ ਹੈ, ਮੈਨੂੰ ਐਨਰਜੀ ਦੇ ਗਿਆ।
ਜੀ।
ਇਹ ਜਿਹੜੇ ਆਪਾਂ ਕਹਿੰਦੇ ਆ ਵੀ ਐਨਰਜੀ ਸਕਰਸ ਨੇ, ਇਹ ਇੱਦਾਂ ਦੇ ਲੋਕ, ਇਹਨਾਂ ਦੇ ਅੰਦਰ ਇਹੋ ਜਿਹੇ ਕਿਹੜਾ ਭੂਤ ਹੈ?
ਠੀਕ ਹੈ।
ਮਤਲਬ ਕਿ ਵੀ ਕੀ ਹੈ ਇਹਨਾਂ ਦੇ ਅੰਦਰ ਬਾਈ?
ਦੇਖੋ, ਇਹਨੂੰ ਕਹਿੰਦੇ ਆ ਓਪਨ ਮਾਈਂਡਡ ਔਰ Narrow Minded.
ਓਕੇ।
ਕਿ ਜਿਹੜੇ ਡਾਊਨ ਐਨਰਜੀ ਦੇ ਨੇ ਪਹਿਲਾਂ, ਉਹ ਪਹਿਲਾਂ ਤੋਂ ਹੀ ਇੱਕ ਨੈਗੇਟਿਵ ਮਾਈਂਡਸੈਟ ਨਾਲ ਜੀ ਰਹੇ ਹੁੰਦੇ ਨੇ, ਉਹਨਾਂ ਨੂੰ ਖੁਦ ਲੋੜ ਹੁੰਦੀ ਹੈ।
ਹੂੰ
ਇਸ ਕਰਕੇ ਜਦੋਂ ਉਹਨਾਂ ਨੂੰ ਕੁਛ ਇੱਦਾਂ ਦਾ ਦਿਖਦਾ ਹੈ, ਉੱਥੇ ਉਹ ਰੁਕ ਕੇ ਆਪਣੀ ਪੂਰਤੀ ਕਰ ਲੈਂਦੇ ਨੇ।
ਓਕੇ। ਹੂੰ
ਇਹਦਾ ਮਤਲਬ ਇਹ ਕਿ ਜਿਹੜੀ ਚੀਜ਼ ਉਹ ਆਪ ਨਹੀਂ ਦੇਖ ਪਾਉਂਦੇ, ਉਹ ਕਿਸੇ ਚੋਂ ਦੇਖ ਲੈਂਦੇ ਨੇ।
ਹੂੰ ਹੂੰ ਓਕੇ।
ਠੀਕ ਹੈ।
ਹੂੰ
ਤੇ ਜਿਹੜੇ ਦੇ ਜਾਂਦੇ ਨੇ, ਜਿਨ੍ਹਾਂ ਨੂੰ ਵੇਖ ਕੇ ਲੱਗਦਾ ਹੈ, ਉਹ ਪਹਿਲਾਂ ਹੀ ਵਿਜ਼ਨਰੀ ਔਰ ਓਪਨ ਮਾਈਂਡਡ ਹੁੰਦੇ ਨੇ।
ਹੂੰ ਹੂੰ ਰਾਈਟ ਰਾਈਟ ਮੈਂ ਸਮਝ ਗਿਆ ਤੁਹਾਡਾ ਪੁਆਇੰਟ। ਨਹੀਂ, ਕਈ ਬੰਦੇ ਬਾਈ ਮੈਂ ਇੱਦਾਂ ਦੇ ਵੀ ਦੇਖੇ ਨੇ, ਚਲੋ ਸਮਝ ਲਓ ਐਨਰਜੀ ਚੂਸਦੇ ਨੇ, ਉਹ ਨੈਗੇਟਿਵ ਗੱਲਾਂ ਕਰਦੇ ਨੇ, ਬਟ ਉਹ ਆਪਣੇ ਲਈ ਆਪਣੇ ਲਈ ਖੁਰਾਕ ਨਹੀਂ ਲੈਂਦੇ, ਆਪ ਉਹ ਸਲਾਹਾਂ ਦਿੰਦੇ ਨੇ, ਪੋਜ਼ੀਟਿਵ ਰਹੋ, ਪੋਜ਼ੀਟਿਵ ਰਹੋ, ਐਸ਼ ਕਰੋ, ਐਸ਼ ਕਰੋ, ਪੋਜ਼ੀਟਿਵ ਰਹੋ, ਆਪ ਨੈਗੇਟਿਵ ਨੇ।
ਕਰਦੇ ਨੇ, ਹਾਂਜੀ ਹਾਂਜੀ।
ਇਹ ਕੀ ਕੀ ਕਰੈਕਟਰ ਹੈ?
ਕਿਉਂਕਿ ਉਹ ਡੂਅਲ ਪਰਸਨੈਲਿਟੀ ਨਾਲ ਜੀਂਦੇ ਨੇ।
ਉਹਨਾਂ ਨੂੰ ਖੁਦ ਨੂੰ ਪਤਾ ਵੀ ਉਹ ਨੈਗੇਟਿਵ ਨੇ?
ਹਾਂਜੀ, ਪਤਾ ਹੁੰਦਾ ਉਹਨਾਂ ਨੂੰ, ਬਟ ਉਹ ਸ਼ੋਅ ਕਰਦੇ ਨੇ ਇਸ ਤਰ੍ਹਾਂ ਕਿ ਮੈਂ ਪੋਜ਼ਿਟਿਵ ਹਾਂ ਜਾਂ ਮੇਰੀ ਲਾਈਫ 'ਚ ਕੁਝ ਹੈਗਾ ਹੈ।
ਪਤਾ ਹੁੰਦਾ ਉਹਨਾਂ ਨੂੰ? ਓਕੇ, ਮਤਲਬ ਕਿ ਡੂਅਲ ਵੀ ਵੀ ਅੰਦਰੋਂ ਕੁਛ।
ਇਹ ਡੂਅਲ ਪਰਸਨੈਲਿਟੀ ਹੈ। ਅੰਦਰੋਂ ਉਹਨਾਂ ਨੂੰ ਪਤਾ ਹੁੰਦਾ ਕਿ ਮੇਰੇ 'ਚ ਕਿਸ ਚੀਜ਼ ਦੀ ਕਮੀ ਹੈ, ਅੰਦਰੋਂ ਡਿਮਾਂਡਡ ਹੁੰਦੇ ਨੇ ਸਰ ਉਹ।
ਓਕੇ, ਮੈਨੂੰ ਤਾਂ ਇੰਨਾ ਕੁ ਪਤਾ, ਜਿੰਨਾ ਵੰਡੋਗੇ ਉਨਾ ਮਿਲਦਾ, ਯੂਨੀਵਰਸ ਦਿੰਦੀ ਹੈ, ਹੈ ਨਾ?
ਹਾਂ। ਜੀ ਜੀ।
ਸੋ ਚਲੋ ਬਾਈ, ਔਰੇ ਦੀ ਗੱਲ ਕਰ ਰਹੇ ਹਾਂ ਅਤੇ ਇੱਕ।